ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਬਹੁਤ ਹੀ ਪਿਆਰੀ ਵੀਡੀਓ ਸਾਹਮਣੇ ਆਈ ਆ। ਇਹ ਵੀਰ ਆ ਪ੍ਰਦੇਸਾਂ ਵਿੱਚੋਂ ਆਇਆ ਕਈ ਸਾਲਾਂ ਬਾਅਦ ਤੇ ਪ੍ਰਦੇਸਾਂ ਵਿੱਚੋਂ ਆ ਕੇ ਸਿੱਧਾ ਹੀ ਆਪਣੇ ਘਰ ਜਾਂਦਾ ਆ ਤੇ ਘਰ ਜਾ ਕੇ ਜਦੋਂ ਆਪਣੀ wife ਨੂੰ ਸਰਪ੍ਰਾਈਜ਼ ਦਿੰਦਾ ਆ, ਦੇਖੋ, ਤੇ wife ਵਿਚਾਰੀ ਸੁੱਤੀ ਪਈ ਹੁੰਦੀ ਆ ਤੇ ਜਾ ਕੇ ਇਹ ਨਾਲ ਪੈ ਜਾਂਦਾ ਆ ਵੀਰ। ਤੇ ਜਦੋਂ ਨਾਲ ਪੈਂਦਾ ਆ ਤੇ wife ਵੀ ਉੱਠ ਕੇ ਜਦੋਂ ਦੇਖਦੀ ਆ ਉਹਦੇ ਮੂੰਹ ਵੱਲ, ਤਾਂ ਇੱਕਦਮ ਹੀ ਉਹ ਡਰ ਜਾਂਦੀ ਆ ਤੇ ਕੌਣ ਆ ਇਹ? ਤੇ ਜਦੋਂ ਉਹ ਪਛਾਣਦੀ ਆ ਤਾਂ ਬਹੁਤ ਹੈਰਾਨ ਹੁੰਦੀ ਆ ਤੇ ਬਾਅਦ ਦੇ ਵਿੱਚ ਉਹਦੇ ਮਾਰਨਾ ਸ਼ੁਰੂ ਕਰ ਦਿੰਦੀ ਆ। ਬਹੁਤ ਹੀ ਪਿਆਰੀ ਵੀਡੀਓ ਸਾਹਮਣੇ ਆਈ ਆ ਇਹ ਵੀ ਦੋਵੇਂ ਜਾਣੇ ਘੁੱਟ ਕੇ ਗਲਵੱਕੜੀ ਪਾਉਂਦੇ ਆ ਤੇ ਇੱਕ ਦੂਜੇ ਨੂੰ ਪਿਆਰ ਕਰਦੇ ਆ। ਬਹੁਤ ਹੀ ਵਧੀਆ ਦੋਵਾਂ ਦਾ ਪਿਆਰ ਆ ਉਸ ਵਿੱਚ। ਤੇ ਦੇਖੋ ਕਿਵੇਂ ਇੱਕ ਦੂਜੇ ਨਾਲ ਲੜ ਰਹੇ ਆ ਖੁਸ਼ੀ ਦੇ ਵਿੱਚ ਤੇ ਕੁੱਟ ਰਹੇ ਆ ਇੱਕ ਦੂਜੇ ਨੂੰ। ਬਹੁਤ ਹੀ ਸੋਹਣੀ ਵੀਡੀਓ ਆ ਇਹ। ਤੇ ਦੱਸਿਓ ਕਿਵੇਂ ਵੀਰ ਦੀ ਖੁਸ਼ੀ ਤੇ ਭਾਬੀ ਜੀ ਦੀ ਖੁਸ਼ੀ ਕਿਵੇਂ ਤੁਹਾਨੂੰ ਲੱਗੀ, ਜ਼ਰੂਰ ਦੱਸਿਓ। ਕਿਵੇਂ ਸਾਡੇ ਭਰਾ ਇਹ ਪਰਦੇਸਾਂ ਵਿੱਚੋਂ ਆ ਕੇ ਜੋ ਸਰਪ੍ਰਾਈਜ਼ ਦਿੰਦੇ ਆ ਆਪਣੇ ਘਰ ਵਾਲਿਆਂ ਨੂੰ, ਆਪਣੀ ਵਾਈਫਾਂ ਨੂੰ, ਤੇ ਕਿਵੇਂ ਉਹਨਾਂ ਦਾ ਖੁਸ਼ੀ ਹੁੰਦੀ ਹੋਊਗੀ ਉਹਨਾਂ ਨੂੰ। ਸੋ ਵੀਡੀਓ ਵਿੱਚ ਕਮੈਂਟ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਇੱਦਾਂ ਦੀਆਂ ਵੀਡੀਓ ਲਈ ਚੈਨਲ ਤੇ ਬਣਿਆ ਰਿਹਾ ਜੀ ਉਹ। ਸਤਿ ਸ੍ਰੀ ਅਕਾਲ ਜੀ।